ਹਾਂ, ਮੈਂ L R Nayyar, retired Chief Commissioner Income Tax, President ਨਵੀਂ ਉਮੀਦ ਫਾਊਂਡੇਸ਼ਨ।
ਕੀ ਕਹਿਣਾ ਚਾਹ ਰਹੇ ਹੋ, ਕਿਸ
ਅੱਜ ਅਸੀਂ ਪੰਜਾਬ ਦੇ ਜਿਹੜੇ ਪੰਜ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪਹਿਲਾਂ ਭੇਜੇ, ਉਹਨਾਂ ਬਾਰੇ ਲੋਕਾਂ ਦੀ ਰਾਏ ਔਰ ਜੋ ਜੂਨ ਦੇ ਵਿੱਚ ਦੋ ਹੋਰ ਨਵੇਂ ਮੈਂਬਰ ਭੇਜਣੇ ਆ, ਉਹਦੇ ਬਾਰੇ ਸਰਦਾਰ ਭਗਵੰਤ ਸਿੰਘ ਜੀ ਨੂੰ ਅਸੀਂ ਚਿੱਠੀ ਲਿਖੀ ਆ ਔਰ ਬੇਨਤੀ ਕੀਤੀ ਆ ਕਿ ਉਹ ਬੰਦੇ ਭੇਜੇ ਜਾਣ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਉਠਾ ਸਕਣ, ਪੰਜਾਬ ਦੇ ਇੰਟਰਸਟ ਦੀ ਰਾਖੀ ਕਰ ਸਕਣ ਔਰ ਪੰਜਾਬੀ ਹੋਣੇ ਚਾਹੀਦੇ ਆ, ਪੰਜਾਬ ਦੇ ਹੋਣੇ ਚਾਹੀਦੇ ਆ, ਕਿਉਂਕਿ ਪਹਿਲੇ ਪੰਜ ਬੰਦਿਆਂ ਦੇ ਵਿੱਚੋਂ ਦੋ ਬੰਦੇ ਨਹੀਂ ਉਹ ਭੇਜੇ ਹੈਗੇ ਆ, ਜਿਹੜਾ ਇੱਕ ਛੱਤੀਸਗੜ੍ਹ ਦਾ, ਦੂਸਰਾ ਦਿੱਲੀ ਦਾ। ਉਹ ਪੰਜਾਬ ਦੇ ਹਿੱਤ ਕਦੀ ਨਹੀਂ ਉਹ ਉਹਨਾਂ ਦੀ ਰਾਖੀ ਕਰ ਸਕਦਾ। ਇਸ ਕਰਕੇ ਜੋ ਪਹਿਲਾਂ ਪੰਜਾਬ ਦੇ ਬੰਦੇ ਜਾਂਦੇ ਰਹੇ ਆ, ਅੱਪਰ ਹਾਊਸ ਰਾਜ ਸਭਾ ਬੇਸਿਕਲੀ ਸਟੇਟਾਂ ਦੀ ਰਿਪਰੈਜ਼ੈਂਟੇਸ਼ਨ ਹੈ ਔਰ ਸਟੇਟ ਦੇ ਹੀ ਬੰਦੇ ਉੱਥੇ ਜਾਣੇ ਚਾਹੀਦੇ ਆ। ਔਰ ਹੁਣ ਜੋ ਦੋ ਬੰਦੇ ਭੇਜਣੇ ਆ, ਕਿਉਂਕਿ ਇਹ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਡਾਕਟਰ ਅੰਬੇਦਕਰ ਦੀ ਸੋਚ ਨੂੰ ਲੈ ਕੇ ਚੱਲੇ ਆ, ਤੇ ਸਾਡੀ ਬੇਨਤੀ ਇਹ ਆ ਕਿ ਜੋ ਲੋਕ ਪੰਜਾਬ ਦੇ ਵਿੱਚ ਇਹਨਾਂ ਦੋਨਾਂ ਦੀ ਸੋਚ ਨੂੰ ਨਾਲ ਪਰਨਾਏ ਹੋਏ ਆ ਔਰ ਉਹਨੂੰ ਵਧਾ ਰਹੇ ਆ, ਇਸ ਤਰ੍ਹਾਂ ਦੇ ਲੋਕਾਂ ਨੂੰ ਇਹਨਾਂ ਨੂੰ ਭੇਜਣਾ ਚਾਹੀਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਪ੍ਰੋਫੈਸਰ ਜਗਮੋਹਨ ਸਿੰਘ, ਉਹ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਨਾਲ ਪਰਨਾਏ ਹੋਏ ਆ ਔਰ ਉਹਨਾਂ ਦੀ ਫੈਮਿਲੀ ਚੋਂ ਵੀ ਆ, ਉਹਨਾਂ ਨੂੰ ਭੇਜਿਆ ਜਾਵੇ। ਔਰ ਪ੍ਰੋਫੈਸਰ ਰੌਣਕੀ ਰਾਮ, ਜੋ ਪੰਜਾਬ ਯੂਨੀਵਰਸਿਟੀ 'ਚ ਪ੍ਰੋਫੈਸਰ ਨੇ, ਉਹ ਡਾਕਟਰ ਅੰਬੇਦਕਰ ਨੂੰ ਬਹੁਤ ਤੀਹ ਪੈਂਤੀ ਸਾਲ ਤੋਂ ਪ੍ਰਮੋਟ ਕਰ ਰਹੇ ਹੈਗੇ ਆ, ਉੱਤੇ ਲਿਖ ਰਹੇ ਆ। ਇਸ ਤਰ੍ਹਾਂ ਦੇ ਬੰਦੇ ਭੇਜੇ ਜਾਣ ਜੋ ਪੰਜਾਬ ਵਾਸਤੇ ਲੜ ਸਕਣ ਔਰ ਇਹ ਸ਼ਹੀਦ ਭਗਤ ਸਿੰਘ ਔਰ ਡਾਕਟਰ ਅੰਬੇਦਕਰ ਦੀ ਸੋਚ ਨੂੰ ਹੋਰ ਵਧਾ ਸਕਣ।
ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਮੈਨੀਫੈਸਟੋ 'ਚ, ਉਹ ਹੌਲੀ ਹੌਲੀ ਵਾਪਸ ਲੈ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤੇ ਲੋਕਾਂ ਨਾਲ ਵਿਸ਼ਵਾਸਘਾਤ ਹੋਏਗਾ। ਅਗਰ ਤੁਸੀਂ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਤੇ ਤੁਹਾਨੂੰ ਉਹ ਵਾਅਦੇ ਪੂਰੇ ਕਰਨੇ ਚਾਹੀਦੇ ਆ, ਨਹੀਂ ਤਾਂ ਫਿਰ ਇਹਨਾਂ ਦਾ ਵੀ ਉਹੀ ਹਾਲ ਹੋਊਗਾ ਜੋ ਬਾਦਲਾਂ ਦਾ ਜਾਂ ਕੈਪਟਨ ਦਾ ਹੋਇਆ ਹੈਗਾ। ਅਗਰ ਵਾਅਦਾ ਖਿਲਾਫੀ ਕਰੋਗੇ ਤੇ ਲੋਕ ਬਖਸ਼ਣਗੇ ਨਹੀਂ।